ਬਾਬਾ ਵਿਸ਼ਵਕਰਮਾ ਡੇ ਦੇ ਮੌਕੇ ਤੇ ਖੂਨਦਾਨ ਕੈਂਪ ਲਗਾਇਆ ਗਿਆ।
ਦਿਲੋਂ ਮਤਲਬ ਬਲੱਡ ਦੇਣਾ ਚਾਹੁੰਦੇ ਹੋ ਤਾਂ ਤੁਹਾਨੂੰ ਦਿੱਕਤ ਨਹੀਂ ਆਉਂਦੀ। ਅਸੀਂ ਤਾਂ ਹਰੇਕ ਨੌਜਵਾਨ ਪੀੜ੍ਹੀ ਨੂੰ ਪ੍ਰੇਰਨਾ ਕਰਦੇ ਹਾਂ ਵੀ ਹਰ ਇੱਕ ਨੂੰ ਦੇਣਾ ਚਾਹੀਦਾ, ਕਿਉਂਕਿ ਲੋੜਵੰਦਾਂ ਵਾਸਤੇ ਵਰਤਿਆ ਜਾਂਦਾ।
ਪਹਿਲਾਂ ਤਾਂ ਮੈਂ ਤੁਹਾਡਾ ਨਿਊਜ਼ ਵਾਲਿਆਂ ਦਾ ਇੱਥੇ ਪਹੁੰਚਣ ਤੇ ਸਭ ਤੁਹਾਨੂੰ ਜੀ ਆਇਆਂ ਕਹਿਣਾ, ਧੰਨਵਾਦ ਕਰਦਾ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਇਸ ਵੀਡੀਓ ਦੀ ਦੇਰੀ ਲਈ ਅਸੀਂ ਸਾਰੇ ਦਰਸ਼ਕਾਂ ਤੋਂ ਮਾਫੀ ਚਾਹੁੰਦੇ ਹਾਂ। ਬੀਤੇ ਸਮੇਂ ਦੌਰਾਨ ਸ਼ਹਿਰ rampura ਫੂਲ ਦੇ ਵਿਸ਼ਵਕਰਮਾ ਮੰਦਿਰ ਵਿੱਚ ਟਿੱਕਾ ਭਾਈਦੂਜ ਦਾ ਦਿਹਾੜਾ ਬੜੇ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਮੌਕੇ ਇੱਕ ਖੂਨਦਾਨ ਕੈਂਪ ਵੀ ਲਗਾਇਆ ਗਿਆ। ਇਸ ਕੈਂਪ ਵਿੱਚ ਖੂਨਦਾਨੀਆਂ ਵੱਲੋਂ 55 ਯੂਨਿਟ ਦੇ ਕਰੀਬ ਖੂਨਦਾਨ ਦਿੱਤਾ ਗਿਆ। ਹਰ ਸਾਲ ਦੀ ਤਰ੍ਹਾਂ ਇੱਥੇ ਆਏ ਸ਼ਰਧਾਲੂਆਂ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ ਅਤੇ ਵੱਖ-ਵੱਖ ਲੋਕਾਂ ਨੇ ਵੱਖ-ਵੱਖ ਤਰੀਕੇ ਨਾਲ ਆਪਣੀ-ਆਪਣੀ ਸੇਵਾਵਾਂ ਨੂੰ ਨਿਭਾਇਆ। ਆਓ ਇਸ ਵੀਡੀਓ ਦੀ ਹੋਰ ਜਾਣਕਾਰੀ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ।
ਪਹਿਲਾਂ ਤਾਂ ਮੈਂ ਤੁਹਾਡਾ ਨਿਊਜ਼ ਵਾਲਿਆਂ ਦਾ ਇੱਥੇ ਪਹੁੰਚਣ ਤੇ ਸਭ ਤੁਹਾਨੂੰ ਜੀ ਆਇਆਂ ਕਹਿਣਾ, ਧੰਨਵਾਦ ਕਰਦਾ। ਇਹ ਅੱਜ ਅਸੀਂ ਇਸ ਵਿਸ਼ਵਕਰਮਾ ਮੰਦਿਰ ਵਿਖੇ ਟਿੱਕਾ ਭਾਈਦੂਜ ਦਾ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾ ਰਹੇ ਹਾਂ। ਇਸ ਮੰਦਿਰ ਦੀ ਉਸਾਰੀ, ਬਾਬਾ ਵਿਸ਼ਵਕਰਮਾ ਮੰਦਿਰ ਦੀ ਉਸਾਰੀ ਸ਼੍ਰੀ ਸ਼੍ਰੀ 108 ਸਿੱਧ ਬਾਬਾ ਇੰਦਰਦਾਸ ਮਹਾਰਾਜ ਜੀਆਂ ਨੇ ਆਪਣੇ ਕਰ ਕਮਲਾਂ ਦੇ ਨਾਲ ਕਰਵਾਈ ਸੀ। ਸਾਡੇ ਇਸ ਇਲਾਕੇ ਦੇ ਵਿੱਚ ਇਹ ਬਹੁਤ ਹੀ ਹਿਸਟੋਰਿਕ ਇਤਿਹਾਸਕ ਮੰਦਿਰ ਹੈ, ਜੋ ਕਿ ਇੱਥੇ ਸੰਗਤਾਂ ਇਕੱਠੀਆਂ ਹੋ ਕੇ ਹਰ ਸਾਲ ਇੱਥੇ ਵਿਸ਼ਵਕਰਮਾ ਡੇ ਤੇ ਟਿੱਕਾ ਭਾਈਦੂਜ ਦਾ ਦਿਹਾੜਾ ਮਨਾਉਂਦੀਆਂ ਨੇ। ਪੰਥ ਦੇ ਮਹਾਨ ਪ੍ਰਸਿੱਧ ਰਾਗੀ, ਢਾਗੀ ਜੱਥੇ, ਕਵੀਸ਼ਰੀ ਜੱਥੇ, ਕਥਾਵਾਚਕ ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤਾਂ ਪਹੁੰਚਦੀਆਂ ਨੇ, ਜੋ ਗੁਰੂ ਇਤਿਹਾਸ ਨੂੰ ਸੁਣਾਉਂਦੇ ਨੇ, ਗੁਰੂ ਇਤਿਹਾਸ ਦੇ ਨਾਲ ਜੋੜਦੇ ਨੇ ਜੀ। ਔਰ ਉਸ ਤੋਂ ਬਾਅਦ, ਦੀਵਾਨ ਤੋਂ ਬਾਅਦ ਇੱਥੇ ਅਤੁੱਟ ਲੰਗਰ ਵਰਤਦਾ, ਸਾਰੀਆਂ ਸੰਗਤਾਂ ਇੱਥੇ ਆਉਂਦੀਆਂ ਨੇ, ਲੰਗਰ ਛਕਦੀਆਂ ਨੇ ਜੀ, ਸੇਵਾ ਕਰਦੀਆਂ ਨੇ। ਔਰ ਇਹ ਹਰ ਸਾਲ ਪਿਛਲੇ 3 ਸਾਲਾਂ ਤੋਂ ਇੱਥੇ ਸਮਾਜ ਕੀ ਸੇਵਾ ਵੈਲਫੇਅਰ ਸੁਸਾਇਟੀ ਦੇ ਨਾਲ ਜੋ ਸਾਡੇ ਨਾਲ ਉਹ ਜੁੜੇ ਨੇ, ਉਹ ਹਰ ਸਾਲ ਇੱਥੇ ਖੂਨਦਾਨ ਕੈਂਪ ਲਾਉਂਦੇ ਨੇ। ਅੱਜ ਵੀ ਉਹਨਾਂ ਨੇ ਖੂਨਦਾਨ ਕੈਂਪ ਲਾਇਆ, 48 ਯੂਨਿਟ ਅੱਜ ਖੂਨ ਇੱਥੇ ਇਕੱਤਰ ਹੋਇਆ, ਜੋ ਇਨਸਾਨੀਅਤ ਦੀ ਸੇਵਾ ਦੇ ਵਾਸਤੇ ਬਲੱਡ ਵਾਲਾ ਵੱਖ-ਵੱਖ ਬਲੱਡ ਬੈਂਕਾਂ ਦੇ ਵਿੱਚ ਜਾਂਦਾ। ਔਰ ਅਸੀਂ ਫੇਰ ਅੱਜ ਵਿਸ਼ਵਕਰਮਾ ਡੇ ਦੇ ਉੱਤੇ ਸਮੁੱਚੇ ਦੁਨੀਆ ਦੇ ਵਿੱਚ ਵਸਦੇ ਸਾਡੇ ਰਾਮਗੜ੍ਹੀਆ ਭਾਈਚਾਰੇ ਨੂੰ ਲੱਖ ਲੱਖ ਵਧਾਈ ਦਿੰਦੇ ਹੋਏ ਸਭ ਨੂੰ ਅੱਜ ਇੱਥੇ ਜੀ ਆਇਆਂ ਆਖਦੇ ਹਾਂ। ਤੁਹਾਡਾ ਵੀ ਦੁਬਾਰਾ ਫੇਰ ਧੰਨਵਾਦ ਕਰਦੇ ਹਾਂ। ਇੰਨਾ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬੜੇ ਚੰਗੇ ਜਿਹਨਾਂ ਡੋਨੇਟ ਕਰ ਰਹੇ ਆ ਬਲੱਡ, ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਆ ਵੀ ਇਹ ਬਲੱਡ ਜਿਹੜਾ ਥੈਲੋਸੀਮੀਆ ਬੱਚਿਆਂ ਦੇ ਲੱਗ ਰਿਹਾ, ਰੋਡ ਐਕਸੀਡੈਂਟਾਂ ਦੇ ਵਾਸਤੇ ਜ਼ਰੂਰਤਮੰਦਾਂ ਨੂੰ ਦਿੱਤਾ ਜਾਂਦਾ। ਬਾਬਾ ਵਿਸ਼ਵਕਰਮਾ ਡੇ ਦੇ ਮੌਕੇ ਤੇ ਖੂਨਦਾਨ ਕੈਂਪ ਲਗਾਇਆ ਗਿਆ ਫੂਲ ਰੋਡ, rampura, ਜ਼ਿਲ੍ਹਾ ਬਠਿੰਡਾ। ਕੈਂਪ ਇਸ ਟਾਈਮ ਰੈਗੂਲਰ ਚੱਲ ਰਿਹਾ ਜੀ। 50 ਤੋਂ 55 ਯੂਨਿਟਾਂ ਹੋ ਚੁੱਕੀਆਂ ਨੇ। 2 ਤੋਂ 2:30 ਵਜੇ ਤੱਕ ਕੈਂਪ ਚੱਲੇਗਾ। ਉਸ ਤੋਂ ਬਾਅਦ ਦੇਖਦੇ ਹਾਂ ਕਿੰਨੀਆਂ ਯੂਨਿਟਾਂ ਹੋਰ ਹੋਣਗੀਆਂ। ਆ ਰਹੇ ਆ A positive, B positive, AB negative ਵੀ ਆ ਰਹੇ ਆ, ਪੋਜ਼ਿਟਿਵ ਵੀ ਆ ਰਹੇ ਆ।
ਕੀ ਖਾਣਾ, ਕੀ ਨਹੀਂ ਖਾਣਾ, ਉਹ ਧਿਆਨ ਦਾ ਮਾਣ ਮੇਰੇ ਵੀਰਾਂ ਵੱਲੋਂ, ਭੈਣਾਂ ਵੱਲੋਂ ਬਹੁਤ ਸਾਰਾ ਮਾਣ ਭੇਜਿਆ ਗਿਆ। ਵਾਹਿਗੁਰੂ ਜੀ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਸੋ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੀਆਂ
ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਮਨ ਨਾਰੀ, ਹਰਿ ਹਰਿ ਕਿਰਪਾ ਧਾਰੀ।
ਐਸਾ ਤੁਸੀਂ ਕੋਈ ਕਰ ਸਕਦੇ। ਬਹੁਤ ਆਇਆ ਜੋ ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਅੱਜ ਦੇ ਦਿਨ ਮਨਾ
ਨਹੀਂ।
ਗਏ ਨਾਨਕ ਤੇ ਮੁਖ ਉਜਲੇ, ਜਿਨੀ ਨਾਮ ਧਿਆਇਆ। ਗਏ ਮਸਾਕਤ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਹੋਣ ਲੱਗੀ ਹੈ ਸਾਰੀ ਸੰਗਤ ਭਾਈ ਕਰ ਕਮਾ।
ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਅਸੀਂ ਸਾਰੇ ਕਿਰਤ ਦੇ ਜਨਮਦਾਤਾ ਸਾਡੇ ਗੁਰੂ।
ਹਰ ਇੱਕ ਇਨਸਾਨ ਨੂੰ ਚਾਹੀਦਾ ਵੀਰ ਜੀ, ਸਾਲ 'ਚ ਕਰਦੇ, ਦੋ ਵਾਰੀ ਕਰਦੇ, ਇੱਕ ਵਾਰੀ ਕਰਦੇ। ਅਸੀਂ ਇਸ ਜਗ੍ਹਾ ਤੇ ਆਏ ਸਾਲ ਕਰਕੇ ਜਾਂਦੇ ਹਾਂ। ਦੇਖੋ, ਹੋਰ ਥਾਂ ਤੇ ਸਾਡਾ ਟਾਈਮ ਲੱਗੇ ਨਾ ਲੱਗੇ, ਅਸੀਂ ਇੱਥੋਂ ਸ਼ਰਧਾ ਨਾਲ ਆਉਂਦੇ ਹਾਂ ਤੇ ਬਲੱਡ ਅਸੀਂ ਮਤਲਬ ਦਿਲੋਂ ਦੇ ਕੇ ਜਾਂਦੇ ਹਾਂ। ਕੋਈ ਇਹੋ ਜਿਹੀ ਗੱਲ ਨਹੀਂ, ਲੋਕਾਂ ਦੀ ਸੇਵਾ ਵਾਸਤੇ।
ਅਸੀਂ 15 15 ਵਾਰ ਦੇ ਚੁੱਕੇ ਹਾਂ, 16ਵੀਂ ਵਾਰ ਦਿੱਤਾ ਜੀ ਸਰ, rampura ਫੂਲ।
ਕੀ ਕਹਿਣਾ ਚਾਹੋਗੇ, ਅੱਜ ਵਿਸ਼ਵਕਰਮਾ ਡੇ ਵੀ ਹੈ, ਇਸ ਦੀ ਵੀ ਬਹੁਤ ਮਹੱਤਤਾ ਹੈ।
ਬਹੁਤ ਵਧੀਆ ਦਿਨ ਹੈ ਜੀ, ਬਹੁਤ ਭਾਗਮਾਨ ਹੈ। ਠੀਕ ਹੈ ਜੀ ਸਰ, ਹਾਂ, ਸਭ ਨੂੰ ਬਾਰ ਬਾਰ ਵਧਾਈਆਂ ਹੋਣ।
ਕੋਈ ਦਿੱਕਤ ਨਹੀਂ ਆਉਂਦੀ ਵੀਰ ਜੀ, 1% ਵੀ ਨਹੀਂ ਆਉਂਦੀ। ਜੇ ਤੁਸੀਂ ਦਿਲੋਂ ਮਤਲਬ ਬਲੱਡ ਦੇਣਾ ਚਾਹੁੰਦੇ ਹੋ ਤਾਂ ਤੁਹਾਨੂੰ ਦਿੱਕਤ ਨਹੀਂ ਆਉਂਦੀ। ਅਸੀਂ ਤਾਂ ਹਰੇਕ ਨੌਜਵਾਨ ਪੀੜ੍ਹੀ ਨੂੰ ਪ੍ਰੇਰਨਾ ਕਰਦੇ ਹਾਂ ਵੀ ਹਰ ਇੱਕ ਨੂੰ ਦੇਣਾ ਚਾਹੀਦਾ, ਕਿਉਂਕਿ ਲੋੜਵੰਦਾਂ ਵਾਸਤੇ ਵਰਤਿਆ ਜਾਂਦਾ। ਕਿਸੇ ਵੀ ਪ੍ਰਕਾਰ ਦੀ ਕਿਸੇ ਨੂੰ ਦਿੱਕਤ ਹੈ, ਬਲੱਡ ਅਸੀਂ ਅਵੇਲੇਬਲ ਕਰਾਉਂਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ ਹੈ, ਸਾਨੂੰ ਮਿਲਦਾ ਸੀ ਇਸੇ ਕਰਕੇ।
ਜਬ ਲੋੜ ਹੋਈ ਤਬ ਆਪਾਂ ਦੇ ਦੇਂਗੇ, ਜਦ ਜਿੰਨਾ ਜ਼ਰੂਰਤ ਹੋਏ ਸਾਡੇ ਗਰੁੱਪ ਦੀ, ਅੱਜ ਰਾਤ ਦਿਨ ਹਾਜ਼ਰ।
ਸ਼ਰਧਾ ਭਾਵਨਾ ਦੇ ਨਾਲ ਉਸ ਦੇ ਵਿੱਚ ਮਾਇਆ ਪਾਉਣੀ ਚਾਹੁੰਦੇ ਹੋ ਤਾਂ ਉਹ ਸਾਡੇ ਕਾਊਂਟਰ ਤੋਂ 200 ਰੁਪਇਆ ਦੇ ਕੇ ਗੱਲਾ ਖਰੀਦ ਸਕਦੇ।
ਉਹ ਵੀ ਆਪਣਾ ਗੁਰ ਧਿਆਨ ਕਰਾ ਕੇ ਨਿਹਾਲ ਕਰਨਗੇ। ਸੋ ਇਸ ਲਈ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਹਰ ਬਲਾ ਫਤਿਹ ਹੋਵੇ। ਲਵਾਓ ਹਾਜ਼ਰੀ, ਆਪੇ ਰੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।